Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਪਿੰਡ ਰਾਜਪੁਰਾ ਸੜੀਆਂ ਵਿੱਚ ਗੁਰਦੁਆਰਾ ਸਾਹਿਬ ਦੀ ਇਮਾਰਤ ਦੀ ਉਸਾਰੀ ਕੀਤੀ ਜਾ ਰਹੀ ਹੈ। ਪਿੰਡ ਦੀਆਂ ਸੰਗਤਾਂ ਵੱਲੋਂ ਵੱਧ ਚੜ੍ਹ ਕੇ ਗੁਰੂ ਘਰ ਦੀ ਉਸਾਰੀ ਲਈ ਸੇਵਾ ਕੀਤੀ ਜਾ ਰਹੀ ਹੈ। ਸੇਵਾਦਾਰਾਂ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਇਸ ਉਸਾਰੀ ਵਿੱਚ ਸਾਰੇ ਪਿੰਡ ਵਾਸੀਆਂ ਦਾ ਸਹਿਯੋਗ ਹੈ ਅਤੇ ਪਿੰਡ ਵਾਸੀਆਂ ਵੱਲੋਂ ਬਹੁਤ ਸੇਵਾ ਕੀਤੀ ਜਾ ਰਹੀ ਹੈ। ਪਿੰਡ ਦੇ ਸਰਪੰਚ ਸਾਹਿਬ ਵੱਲੋਂ ਹੋਰ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਇਸ ਉਸਾਰੀ ਵਿੱਚ ਗੁਰੂ ਘਰ ਲਈ ਕਮਰੇ, ਬਰਾਂਡਾ, ਵਾਸ਼ਰੂਮ ਅਤੇ ਪੱਥਰ ਲਗਾਇਆ ਜਾਣਾ ਹੈ, ਜਿਸ ਲਈ ਸਾਰੇ ਪਿੰਡ ਵਾਸੀਆਂ ਵੱਲੋਂ ਮਾਇਆ ਦਿੱਤੀ ਗਈ ਹੈ। ਆਓ ਸੁਣਦੇ ਹਾਂ ਹੋਰ ਕੀ ਕਹਿਣਾ ਹੈ ਪਿੰਡ ਦੇ ਸਰਪੰਚ ਸਾਹਿਬ ਦਾ ਅਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਹਾਂਜੀ।
ਅੱਜ ਪਿੰਡ ਰਾਜਪੁਰ ਸੜੀਆਂ ਦੇ ਵਿੱਚ ਗੁਰੂ ਘਰ ਦੇ ਵਿੱਚ ਸੇਵਾ ਚੱਲ ਰਹੀ ਹੈ, ਜੋ ਪਿੰਡ ਦੇ ਸਾਰੇ ਸਹਿਯੋਗ ਦੇ ਨਾਲ ਫਰਸ਼ ਬਣਾ ਰਹੇ ਹਾਂ, ਗੁਰੂ ਘਰ ਦਾ ਚਾਰ ਦੀਵਾਰੀ ਕਰ ਰਹੇ ਹਾਂ ਤੇ ਬਹੁਤ ਹੀ ਸਤਿਕਾਰਯੋਗ ਕੰਮ ਕਰ ਰਹੇ ਹਾਂ।
ਕਿੱਦਾਂ ਦਾ ਸਹਿਯੋਗ ਹੈ? ਸੰਗਤਾਂ ਬਹੁਤ ਸ਼ਰਧਾ ਨਾਲ ਕੰਮ ਕਰ ਰਹੀਆਂ ਹੈ। ਸਾਰੇ ਪਿੰਡ ਦਾ ਕਿੱਦਾਂ ਦਾ ਸਹਿਯੋਗ ਹੈ?
ਸਾਰੇ ਪਿੰਡ ਦਾ ਬਹੁਤ ਵਧੀਆ ਸਹਿਯੋਗ ਹੈ। ਸਾਰਿਆਂ ਨੇ ਜੋ ਵੀ ਕਿਸੇ ਤੋਂ ਕੁਝ ਸਾਰ ਆਂਦਾ ਹੈ, ਫੰਡ ਵੀ ਦਿੱਤਾ ਹੈ ਤੇ ਬਹੁਤ ਸੇਵਾ ਕਰ ਰਹੇ ਹੈ।
ਸੇਵਾ ਦੇ ਵਿੱਚ ਕਿਸ ਚੀਜ਼ ਦੀਆਂ ਤਿਆਰੀਆਂ ਹੋ ਰਹੀਆਂ ਨੇ?
ਸੇਵਾ ਦੇ ਵਿੱਚ ਗੁਰੂ ਘਰ ਵਿੱਚ ਪੱਥਰ ਲਾਇਆ ਜਾ ਰਿਹਾ ਹੈ, ਬਰਾਂਡਾ ਬਣਾਇਆ ਜਾ ਰਿਹਾ ਹੈ, ਕਮਰੇ ਬਣਾਏ ਜਾ ਰਹੇ ਨੇ, ਬਾਥਰੂਮ ਬਣਾਇਆ ਜਾ ਰਿਹਾ ਹੈ। ਸੋ ਵੱਧ ਤੋਂ ਵੱਧ ਸਾਰੀ ਸੰਗਤ ਸੇਵਾ ਕਰ ਰਹੀ ਹੈ।
ਕਿੰਨੇ ਦਿਨਾਂ ਤੋਂ ਇਹ ਜਿਹੜੀ ਸੇਵਾ ਚੱਲ ਰਹੀ ਹੈ?
ਅੱਜ 8 ਦਿਨ ਹੋ ਗਏ ਸੇਵਾ ਚੱਲ ਰਹੀ ਹੈ। ਹਾਲੀ 10-15 ਦਿਨ ਹੋਰ ਲੱਗਣਗੇ। ਬਹੁਤ ਵਧੀਆ ਸੇਵਾ ਚੱਲ ਰਹੀ ਹੈ।
ਜੇ ਲੰਗਰ ਦੀ ਵੀ ਹੁਣੇ ਦੇਖਿਆ ਗਿਆ ਕਿ ਲੰਗਰ ਦੀ ਵੀ ਸੇਵਾ ਨਾਲ ਦੀ ਨਾਲ ਚੱਲ ਰਹੀ ਹੈ, ਲੰਗਰ ਦੀ ਸੇਵਾ ਕਿੱਥੋਂ ਆ ਰਹੀ?
ਚਾਹ ਦਾ ਲੰਗਰ ਚੱਲ ਰਿਹਾ ਹੈ। ਬਾਕੀ ਘਰਾਂ ਤੋਂ ਲੰਗਰ ਬਣਾ ਕੇ ਲਿਆਂਦਾ ਜਾਂਦਾ ਹੈ, ਜੋ ਸੇਵਾਦਾਰਾਂ ਨੂੰ ਖਵਾਇਆ ਜਾਂਦਾ ਹੈ।
ਠੀਕ ਹੈ ਜੀ। ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਇਸ ਮੌਕੇ?
ਸੰਗਤਾਂ ਨੂੰ ਵੱਧ ਤੋਂ ਵੱਧ ਸੰਦੇਸ਼ ਦੇਣਾ ਕਿ ਰਲ ਮਿਲ ਕੇ ਆਪਾਂ ਗੁਰੂ ਘਰ ਦੀ ਸੇਵਾ ਕਰੀਏ। ਇਹਦੇ ਵਿੱਚ ਹੀ ਪਿੰਡ ਦੀ ਵੀ ਸ਼ੋਭਾ ਹੁੰਦੀ ਹੈ, ਇਲਾਕੇ ਦੀ ਸ਼ੋਭਾ ਹੁੰਦੀ ਹੈ।
ਜੀ।